ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਕੁਝ ਭਗਤਾਂ ਵੱਲੋਂ ਸਾਨੂੰ ਪੁੱਛਿਆ ਗਿਆ ਹੈ ਕਿ ਪੀਰਾਂ ਦਾ ਵਰਤ ਕਿਵੇਂ ਰੱਖਿਆ ਜਾਂਦਾ ਹੈ, ਇਸ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਪੀਰਾਂ ਦੇ ਵਰਤ ਰੱਖਣ ਬਾਰੇ ਗੱਲ ਕਰਾਂਗੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਦਾ ਤੁਹਾਨੂੰ ਆਪਣੇ ਆਪ ਪਤਾ ਲੱਗਦਾ ਰਹੇ। ਸੰਗਤ ਜੀ, ਵਰਤ ਕੀ ਹੁੰਦਾ ਹੈ? ਜਦੋਂ ਅਸੀਂ ਕਿਸੇ ਚੰਗੇ ਕੰਮ ਲਈ ਜਾਂ ਆਪਣੇ ਇਸ਼ਟ ਦੀ, ਉਸ ਪਰਮਾਤਮਾ ਦੀ ਅਤੇ ਆਪਣੇ ਪੀਰਾਂ ਦੀ ਖੁਸ਼ੀ ਲਈ ਅਤੇ ਉਹਨਾਂ ਦੀ ਕਿਰਪਾ ਪ੍ਰਾਪਤ ਕਰਨ ਲਈ ਜਦੋਂ ਅੰਨ ਦਾ ਤਿਆਗ ਕਰਕੇ ਸਾਰਾ ਦਿਨ ਭੁੱਖੇ ਰਹਿ ਕੇ ਇਬਾਦਤ ਕਰਦੇ ਹਾਂ ਤਾਂ ਇਸ ਨੂੰ ਵਰਤ ਰੱਖਣਾ ਜਾਂ ਰੋਜ਼ਾ ਰੱਖਣਾ ਕਿਹਾ ਜਾਂਦਾ ਹੈ। ਹਿੰਦੂ ਧਰਮ ਅਤੇ ਇਸਲਾਮ ਧਰਮ ਵਿੱਚ ਵਰਤ ਅਤੇ ਰੋਜ਼ੇ ਰੱਖੇ ਜਾਂਦੇ ਨੇ। ਵੱਖ-ਵੱਖ ਦੇਵੀ ਦੇਵਤਾ ਦੇ ਵਰਤ ਵੱਖੋ-ਵੱਖ ਦਿਨਾਂ ਵਿੱਚ ਰੱਖੇ ਜਾਂਦੇ ਨੇ। ਕੁਝ ਲੋਕ ਪੂਰਨਮਾਸ਼ੀ, ਮੱਸਿਆ ਅਤੇ ਕੁਝ ਖਾਸ ਦਿਨਾਂ ਵਿੱਚ ਵੀ ਵਰਤ ਰੱਖਦੇ ਨੇ। ਅਜਿਹਾ ਮੰਨਿਆ ਜਾਂਦਾ ਹੈ ਕਿ ਵਰਤ ਰੱਖਣ ਨਾਲ ਸਾਡੇ ਦੇਵੀ ਦੇਵਤਾ ਬਹੁਤ ਛੇਤੀ ਪ੍ਰਸੰਨ ਹੁੰਦੇ ਨੇ ਤੇ ਵਰਤ ਰੱਖਣ ਨਾਲ ਸਾਡੇ ਸਰੀਰ ਦੀ ਇੱਕ ਤਰ੍ਹਾਂ ਨਾਲ ਸ਼ੁੱਧੀ ਵੀ ਹੁੰਦੀ ਹੈ, ਕਿਉਂਕਿ ਉਸ ਦਿਨ ਅਸੀਂ ਅੰਨ ਦੀ ਬਣੀ ਹੋਈ ਕੋਈ ਵੀ ਚੀਜ਼ ਨਹੀਂ ਖਾਂਦੇ। ਇਸ ਤਰ੍ਹਾਂ ਵਰਤ ਰੱਖਣ ਨਾਲ ਕਈ ਰੋਗਾਂ ਦਾ ਨਾਸ਼ ਵੀ ਹੁੰਦਾ ਹੈ। ਸੰਗਤ ਜੀ, ਪੀਰਾਂ ਦਾ ਵਰਤ ਤੁਸੀਂ ਵੀਰਵਾਰ ਵਾਲੇ ਦਿਨ ਰੱਖਣਾ ਹੁੰਦਾ ਹੈ। ਗਿਆਰ੍ਹਵੀਂ ਵਾਲੀ ਸਰਕਾਰ ਹਜ਼ੂਰ ਗੌਸ ਪਾਕ ਜੀ ਦੇ ਭਗਤ ਉਹਨਾਂ ਦਾ ਰੋਜ਼ਾ ਗਿਆਰ੍ਹਵੀਂ ਵਾਲੇ ਦਿਨ ਰੱਖਦੇ ਨੇ। ਤੁਸੀਂ ਜਿਸ ਵੀ ਪੀਰ ਜੀ ਦਾ ਵਰਤ ਰੱਖਣਾ ਹੋਵੇ ਤਾਂ ਪਹਿਲਾਂ ਤੁਸੀਂ ਆਪਣੇ ਮਨ ਵਿੱਚ ਇਹ ਧਾਰ ਲੈਣਾ ਹੈ ਕਿ ਤੁਸੀਂ ਵਰਤ ਕਿਉਂ ਰੱਖ ਰਹੇ ਹੋ, ਭਾਵ ਕਿ ਆਪਣੀ ਕਿਸੇ ਇੱਛਾ ਦੀ ਪੂਰਤੀ ਲਈ ਵਰਤ ਰੱਖਣਾ ਹੈ ਜਾਂ ਪੀਰਾਂ ਦੀ ਕਿਰਪਾ ਅਤੇ ਖੁਸ਼ੀ ਲਈ ਵਰਤ ਰੱਖਣਾ ਹੈ। ਸੰਗਤ ਜੀ, ਅਸੀਂ ਤੁਹਾਨੂੰ ਇਹੀ ਕਹਾਂਗੇ ਕਿ ਵਰਤ ਹਮੇਸ਼ਾ ਪੀਰਾਂ ਦੀ ਖੁਸ਼ੀ ਅਤੇ ਉਹਨਾਂ ਦੀ ਰਜ਼ਾ ਲਈ ਰੱਖਣਾ ਚਾਹੀਦਾ ਹੈ, ਕਿਉਂਕਿ ਦੁਨਿਆਵੀ ਚੀਜ਼ਾਂ ਤਾਂ ਇੱਕ ਦਿਨ ਅਸੀਂ ਇੱਥੇ ਹੀ ਛੱਡ ਜਾਵਾਂਗੇ। ਸਾਡੇ ਨਾਲ ਕੇਵਲ ਸਾਡੇ ਕੀਤੇ ਹੋਏ ਚੰਗੇ ਕਰਮ ਹੀ ਅਤੇ ਪੀਰਾਂ ਦੀ ਇਬਾਦਤ ਹੀ ਸਾਡੇ ਨਾਲ ਰੱਬ ਦੀ ਦਰਗਾਹ ਵਿੱਚ ਜਾਵੇਗੀ। ਇਸ ਲਈ ਹਰ ਦੁਆ ਵਿੱਚ ਪੀਰਾਂ ਦੀ ਖੁਸ਼ੀ ਅਤੇ ਉਹਨਾਂ ਦੀ ਕਿਰਪਾ ਹੀ ਮੰਗਣੀ ਚਾਹੀਦੀ ਹੈ। ਜਦੋਂ ਪੀਰਾਂ ਦੀ ਕਿਰਪਾ ਹੋ ਜਾਵੇ ਅਤੇ ਉਹ ਸਾਡੇ ਤੇ ਰਾਜ਼ੀ ਹੋ ਜਾਣ ਤਾਂ ਉਹ ਸਾਨੂੰ ਕਿਸੇ ਚੀਜ਼ ਦੀ ਕਮੀ ਰਹਿਣ ਹੀ ਨਹੀਂ ਦਿੰਦੇ। ਸੋ ਤੁਸੀਂ ਕੀ ਕਰਨਾ ਹੈ, ਵੀਰਵਾਰ ਵਾਲੇ ਦਿਨ ਸਵੇਰੇ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਘਰ ਵਿੱਚ ਪੀਰਾਂ ਅੱਗੇ ਬੈਠ ਕੇ ਘੱਟੋ ਘੱਟ ਦਸ ਜਾਂ ਪੰਦਰਾਂ ਮਿੰਟ ਇੱਕ ਮਨ ਚਿੱਤ ਹੋ ਕੇ ਪੀਰਾਂ ਦਾ ਨਾਮ ਜਪਣਾ ਹੈ, ਜਾਂ ਤੁਸੀਂ ਉਸ ਅੱਲਾ ਦਾ ਨਾਮ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਜਾਂ ਲਾ ਇਲਾਹਾ ਇল্লাল্ਲਾਹ ਦਾ ਜਾਪ ਕਰਨਾ ਹੈ, ਜਾਂ ਤੁਸੀਂ ਆਪਣੇ ਮੁਰਸ਼ਿਦ ਦੁਆਰਾ ਦੱਸੇ ਗਏ ਕਲਮੇ ਦਾ ਵੀ ਪਾਠ ਕਰ ਸਕਦੇ ਹੋ। ਸੰਗਤ ਜੀ, ਜੇਕਰ ਤੁਸੀਂ ਘਰ ਵਿੱਚ ਚਿਰਾਗ ਲਾਉਂਦੇ ਹੋ ਤਾਂ ਪਹਿਲਾਂ ਤੁਸੀਂ ਚਿਰਾਗ ਰੌਸ਼ਨ ਕਰਨਾ ਹੈ ਅਤੇ ਧੂਪ ਬੱਤੀ ਲਗਾ ਕੇ ਫੇਰ ਜਾਪ ਕਰਨਾ ਹੈ। ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਤੁਸੀਂ ਬੈਠ ਕੇ ਇਬਾਦਤ ਕਰਨੀ ਹੈ।
ਜੇਕਰ ਤੁਹਾਡੇ ਨੇੜੇ ਤੇੜੇ ਪੀਰਾਂ ਦੀ ਕੋਈ ਦਰਗਾਹ ਹੋਵੇ ਤਾਂ ਤੁਸੀਂ ਉੱਥੇ ਜਾ ਕੇ ਵੀ ਆਪਣਾ ਵਰਤ ਸ਼ੁਰੂ ਕਰ ਸਕਦੇ ਹੋ। ਉੱਥੇ ਵੀ ਤੁਸੀਂ ਇਦਾਂ ਹੀ ਧੂਫ ਬੱਤੀ ਅਤੇ ਚਿਰਾਗ ਰੋਸ਼ਨ ਕਰਕੇ ਬੈਠ ਕੇ ਜਾਪ ਕਰਨਾ ਹੈ। ਇਸ ਤੋਂ ਬਾਅਦ ਤੁਸੀਂ ਪੀਰਾਂ ਅੱਗੇ ਦੁਆ ਕਰਨੀ ਹੈ ਕਿ ਮੈਂ ਜੋ ਵੀ ਤੁਹਾਡਾ ਨਾਮ ਹੈ, ਨਾਮ ਬੋਲ ਕੇ, ਆਪਣੇ ਪਿਤਾ ਦਾ ਨਾਮ ਬੋਲ ਕੇ ਆਖਣਾ ਹੈ ਕਿ ਮੈਂ ਇਸ ਇੱਛਾ ਲਈ, ਤੁਹਾਡੀ ਜੋ ਵੀ ਇੱਛਾ ਹੈ ਉਹ ਤੁਸੀਂ ਬੋਲ ਦੇਣੀ ਹੈ। ਇਸ ਇੱਛਾ ਲਈ ਆਪ ਜੀ ਦਾ ਵਰਤ ਰੱਖ ਰਿਹਾ ਹਾਂ ਅਤੇ ਇਹ ਵੀ ਕਹਿਣਾ ਹੈ ਕਿ ਵਰਤ ਨੂੰ ਮਨਜ਼ੂਰ ਕਰਿਓ ਅਤੇ ਹੋਈਆਂ ਭੁੱਲਾਂ ਨੂੰ ਬਖਸ਼ ਦਿਓ। ਇਸ ਤੋਂ ਬਾਅਦ ਤੁਸੀਂ ਘਰ ਆ ਜਾਣਾ ਹੈ ਅਤੇ ਸਾਰਾ ਦਿਨ ਕੁਝ ਵੀ ਖਾਣਾ ਨਹੀਂ ਹੈ। ਵਰਤ ਦੌਰਾਨ ਤੁਸੀਂ ਕੁਝ ਫਲ ਖਾ ਸਕਦੇ ਹੋ, ਪਾਣੀ ਪੀ ਸਕਦੇ ਹੋ। ਸੰਗਤ ਜੀ, ਕੁਝ ਰੋਜ਼ਿਆਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਪੀਤਾ ਜਾਂਦਾ। ਇਹ ਤੁਹਾਡੀ ਇੱਛਾ ਹੈ ਕਿ ਤੁਸੀਂ ਆਪਣੀ ਸਮਰੱਥਾ ਅਨੁਸਾਰ ਵਰਤ ਰੱਖਣਾ ਹੈ। ਵਰਤ ਵਾਲੇ ਦਿਨ ਤੁਸੀਂ ਵੱਧ ਤੋਂ ਵੱਧ ਬੰਦਗੀ ਕਰਨੀ ਹੈ, ਨਾਮ ਜਪਣਾ ਹੈ ਅਤੇ ਦਾਨ ਕਰਨਾ ਹੈ। ਦਾਨ ਵਿੱਚ ਤੁਸੀਂ ਕੀੜਿਆਂ ਦੇ ਭੌਣ ਤੇ ਅਨਾਜ ਪਾ ਸਕਦੇ ਹੋ, ਪੰਛੀਆਂ ਨੂੰ ਦਾਣੇ ਪਾ ਸਕਦੇ ਹੋ ਅਤੇ ਕਿਸੇ ਪਸ਼ੂ ਜਾਂ ਪੰਛੀ ਨੂੰ ਪੀਣ ਲਈ ਪਾਣੀ ਦੇ ਸਕਦੇ ਹੋ। ਤੁਸੀਂ ਆਪਣੇ ਬਾਕੀ ਦੇ ਕੰਮ ਕਰਦੇ ਹੋਏ ਵੀ ਆਪਣਾ ਧਿਆਨ ਉਸ ਦਿਨ ਪੀਰਾਂ ਵੱਲ ਹੀ ਰੱਖਣਾ ਹੈ। ਸ਼ਾਮ ਵੇਲੇ ਸੂਰਜ ਛਿਪਣ ਤੋਂ ਬਾਅਦ ਹੋ ਸਕੇ ਤਾਂ ਆਪ ਨਿਆਜ਼ ਤਿਆਰ ਕਰਨੀ ਹੈ ਜਾਂ ਪੀਲੇ ਰੰਗ ਦੀ ਬਰਫੀ ਜਿਵੇਂ ਲੱਡੂ, ਬੇਸਣ ਦੀ ਬਰਫੀ ਜਾਂ ਬਦਾਣਾ ਕਿਸੇ ਸਾਫ਼ ਸੁਥਰੀ ਦੁਕਾਨ ਤੋਂ ਲੈ ਆਉਣਾ ਹੈ ਅਤੇ ਫਿਰ ਇਸ਼ਨਾਨ ਕਰਕੇ ਆਪਣੇ ਘਰ ਵਿੱਚ ਬਣੇ ਪੀਰਾਂ ਦੇ ਸਥਾਨ ਅੱਗੇ ਜਾ ਕੇ ਜਾਂ ਆਪਣੇ ਨੇੜੇ ਦੇ ਪੀਰਖਾਨੇ ਵਿੱਚ ਨਿਆਜ਼ ਲੈ ਕੇ ਚਲੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਪੀਰਾਂ ਅੱਗੇ ਨਿਆਜ਼ ਰੱਖ ਦੇਣੀ ਹੈ ਅਤੇ ਧੂਫ ਬੱਤੀ ਕਰਕੇ ਬੈਠ ਜਾਣਾ ਹੈ। ਫਿਰ ਤੁਸੀਂ ਪੰਦਰਾਂ ਵੀਹ ਮਿੰਟ ਪੀਰਾਂ ਦਾ ਨਾਮ ਜਪਣਾ ਹੈ ਅਤੇ ਫਿਰ ਪੀਰਾਂ ਅੱਗੇ ਦੁਆ ਕਰਨੀ ਹੈ ਕਿ ਮੈਂ ਜੋ ਵਰਤ ਰੱਖਿਆ ਸੀ ਉਸ ਨੂੰ ਰੱਖਣ ਸਮੇਂ ਜੋ ਵੀ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਜੋ ਵੀ ਭੁੱਲਾਂ ਹੋਈਆਂ ਨੇ, ਉਹਨਾਂ ਨੂੰ ਮਾਫ ਕਰਕੇ ਮੇਰੇ ਵੱਲੋਂ ਰੱਖਿਆ ਗਿਆ ਵਰਤ ਮਨਜ਼ੂਰ ਕਰੋ। ਇਸ ਤਰ੍ਹਾਂ ਤੁਸੀਂ ਦੁਆ ਕਰਕੇ ਜੋ ਨਿਆਜ਼ ਪੀਰਾਂ ਅੱਗੇ ਰੱਖੀ ਸੀ ਉਸ ਦਾ ਭੋਗ ਪੀਰਾਂ ਨੂੰ ਲਵਾ ਦੇਣਾ ਹੈ ਜਾਂ ਉਸ ਦਰਗਾਹ ਦੇ ਸੇਵਾਦਾਰ ਨੂੰ ਨਿਆਜ਼ ਦੇ ਦੇਣੀ ਹੈ। ਜੋ ਨਿਆਜ਼ ਤੁਹਾਨੂੰ ਪ੍ਰਸ਼ਾਦ ਵਿੱਚ ਮਿਲੇਗੀ ਉਸ ਨੂੰ ਤੁਸੀਂ ਉੱਥੇ ਹੀ ਬੈਠ ਕੇ ਖਾ ਲੈਣਾ ਹੈ ਅਤੇ ਵਰਤ ਖੋਲ੍ਹ ਦੇਣਾ ਹੈ। ਬਾਅਦ ਵਿੱਚ ਤੁਸੀਂ ਪੀਰਾਂ ਨੂੰ ਮੱਥਾ ਟੇਕ ਕੇ ਘਰ ਆ ਜਾਣਾ ਹੈ ਅਤੇ ਘਰ ਆ ਕੇ ਤੁਸੀਂ ਹਲਕਾ ਭੋਜਨ ਖਾ ਸਕਦੇ ਹੋ। ਇਸ ਤਰ੍ਹਾਂ ਤੁਹਾਡਾ ਪੀਰਾਂ ਲਈ ਰੱਖਿਆ ਗਿਆ ਵਰਤ ਪੂਰਾ ਹੋ ਜਾਵੇਗਾ। ਸੋ ਸੰਗਤ ਜੀ, ਜੇਕਰ ਤੁਸੀਂ ਇਸ ਤਰ੍ਹਾਂ ਵਰਤ ਰੱਖਦੇ ਹੋ ਤਾਂ ਪੀਰ ਤੁਹਾਡੇ ਤੇ ਬਹੁਤ ਜਲਦੀ ਪ੍ਰਸੰਨ ਹੋਣਗੇ। ਕੁਝ ਹੋਰ ਗੱਲਾਂ ਸੰਗਤ ਜੀ, ਜਿਵੇਂ ਵਰਤ ਵਾਲੇ ਦਿਨ ਝੂਠ ਨਹੀਂ ਬੋਲਣਾ ਹੈ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ ਹੈ, ਕਿਸੇ ਦਾ ਦਿਲ ਨਹੀਂ ਦੁਖਾਉਣਾ ਹੈ ਅਤੇ ਨਾ ਹੀ ਕਿਸੇ ਨੂੰ ਸਰੀਰਕ ਜਾਂ ਮਾਨਸਿਕ ਰੂਪ ਵਿੱਚ ਕਸ਼ਟ ਦੇਣਾ ਹੈ। ਸੋ ਸੰਗਤ ਜੀ, ਇਹ ਸੀ ਪੀਰਾਂ ਦੇ ਵਰਤ ਰੱਖਣ ਦਾ ਤਰੀਕਾ। ਆਸ ਕਰਦੇ ਹਾਂ ਕਿ ਤੁਹਾਨੂੰ ਹਰ ਗੱਲ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਜੇਕਰ ਕੋਈ ਗੱਲ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।